ਆਸਟ੍ਰੇਲੀਆ ਵਿੱਚ ਬੇਰਹਿਮੀ ਨਾਲ ਕਤਲ ਕੀਤੇ ਗਏ ਪੰਜਾਬੀ ਨੌਜਵਾਨ Manmeet Alisher ਨੂੰ ਪੂਰਾ ਦੇਸ਼ ਸ਼ਰਧਾਂਜਲੀ ਦੇ ਰਿਹਾ ਹੈ। Sangrur ਦੇ ਪਿੰਡ ਅਲੀਸ਼ੇਰ 'ਚ ਵੀ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਕ candle march ਕੱਢਿਆ ਗਿਆ। ਮਨਮੀਤ ਦੇ ਪਰਿਵਾਰ ਅਤੇ ਦੋਸਤਾਂ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਸ candle march ਦਾ ਹਿੱਸਾ ਬਣੇ ਅਤੇ ਉਸ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ ਗਈ। ਇਹਨਾਂ ਲੋਕਾਂ ਨੇ ਵਿਦੇਸ਼ਾਂ 'ਚ ਰਹਿ ਰਹੇ ਭਾਰਤੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਭਾਰਤ ਸਰਕਾਰ ਨੂੰ ਅਪੀਲ ਵੀ ਕੀਤੀ।
ਕਦੇ ਵੀ ਕਿਸੇ ਮੁਲਕ 'ਚ ਇਹ ਚੀਜ਼ ਦੇਖਣ ਨੂੰ ਨਹੀਂ ਮਿਲੀ ਵੀ ਐਦਾਂ ਵੀ ਇਹ ਕੁਝ ਹੋ ਸਕਦਾ। ਇਹ ਦਰਿੰਦਗੀ ਦੀ ਇੱਕ ਮਿਸਾਲ ਦਿੱਤੀ ਆ ਉਸ ਗੋਰੇ ਨੇ। ਇਹ ਬਹੁਤ ਮਾੜੀ ਚੀਜ਼ ਕਹਿਣਾ ਚਾਹੂੰਗਾ ਇਹਨੂੰ ਮੈਂ। ਭਾਰਤ ਸਰਕਾਰ ਵੱਲੋਂ ਮੋਦੀ ਪ੍ਰਧਾਨ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਗੱਲ ਕੀਤੀ ਸੀ ਉੱਥੇ ਆਸਟ੍ਰੇਲੀਆ ਦੇ PM ਨਾਲ, ਤੇ ਉਹਨਾਂ ਨੇ ਵੀ ਇਸ ਦਾ ਮੁੱਦਾ ਉਠਾਇਆ। ਇਹ ਗੱਲਾਂ ਪਹਿਲਾਂ 2007-8 'ਚ ਵੀ ਹੋਈਆਂ ਸੀ, ਉਦੋਂ ਮੈਂ ਵੀ ਉੱਥੇ ਸੀਗਾ, ਉਦੋਂ ਮਨਮੋਹਨ ਸਿੰਘ ਜੀ ਨੇ ਇਹਦਾ ਕਰਿਆ ਸੀਗਾ, ਤੇ ਅੱਜ ਤੱਕ ਉਸ ਤੋਂ ਬਾਅਦ ਸੇਫਟੀ ਹੀ ਰਹੀ ਆ ਉੱਥੇ ਲਗਭਗ, ਤੇ ਹੁਣ ਮੋਦੀ ਜੀ ਨੇ ਕਰਿਆਗਾ। ਤੇ ਉੱਥੇ ਦੀਆਂ ਸਰਕਾਰਾਂ ਨੂੰ ਚਾਹੀਦਾ ਜਿਹੜੇ ਇੱਥੋਂ ਪ੍ਰਵਾਸੀ ਜਾਂਦੇ ਨੇ ਉਹਨਾਂ ਲਈ ਸਰਵ ਕਰਦੇ ਨੇਗੇ, ਉਹਨਾਂ ਲੋਕਾਂ ਲਈ ਇਹ ਕੰਮ ਕਰਦੇ ਨੇਗੇ। ਜੇ ਉਹਨਾਂ ਨੂੰ ਇਹ ਗੱਲਾਂ ਹੋਣ ਲੱਗ ਗਈਆਂ ਫਿਰ ਉੱਥੇ ਜਾਣ ਤੋਂ ਡਰਨਗੇ ਲੋਕ, ਕੋਈ ਨਹੀਂ ਜਾਊਗਾ ਉੱਥੇ।
ਜੇ ਇਹ ਕੇਸ ਨੂੰ ਹੁਣ ਜਸਟਿਸ ਹੋਊਗਾ ਤਾਂ ਬਾਕੀ ਸਾਰੇ ਵੀ ਸਿਕਿਉਰ ਹੋਣਗੇ ਇਸ ਚੀਜ਼ ਦੇ ਵਿੱਚ। ਜਿਹੜੇ ਆਪਣੇ ਲੋਕ ਇੱਧਰੋਂ ਇੰਡੀਅਨ ਜਾਂਦੇ ਨੇਗੇ ਉੱਧਰ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਸੇਫ ਹੋਣਗੇ ਵੀ ਸਾਨੂੰ ਜਸਟਿਸ ਮਿਲੀ ਹੈਗੀ। ਅਸੀਂ ਇਹੀ ਚਾਹੁੰਦੇ ਵੀ ਸਾਨੂੰ ਆਪਣਾ ਇਨਸਾਫ ਮਿਲੇ।
ਮਨਮੀਤ ਦੀ ਲਾਸ਼ ਅੱਜ ਸ਼ਾਮ ਤੱਕ ਦਿੱਲੀ ਏਅਰਪੋਰਟ ਪਹੁੰਚੇਗੀ, ਜਿਸ ਦੇ ਬਾਅਦ ਦੇਰ ਰਾਤ ਤੱਕ ਲਾਸ਼ ਪਿੰਡ 'ਚ ਲਿਆਂਦੀ ਜਾ ਸਕਦੀ ਹੈ। ਇਸ ਦੇ ਬਾਅਦ ਕੱਲ੍ਹ ਸਵੇਰੇ ਮਨਮੀਤ ਨੂੰ Sangrur ਦੇ ਪਿੰਡ ਅਲੀਸ਼ੇਰ 'ਚ ਨਮ ਅੱਖਾਂ ਨਾਲ ਆਖਰੀ ਵਿਦਾਈ ਦਿੱਤੀ ਜਾਏਗੀ।